1947 ਵਿੱਚ ਦੇਸ਼ ਦੀ ਵੰਡ ਹੁੰਦੀ ਹੈ ਅਤੇ ਦੋ ਦੇਸ਼ ਬਣਦੇ ਹਨ ਪਾਕਿਸਤਾਨ ਅਤੇ ਭਾਰਤ ਜਿੱਥੇ ਕਦੇ ਨਾ ਕਿਤੇ ਸਰਹੱਦਾਂ ਦੀਆਂ ਲੀਕਾਂ ਖਿੱਚੀਆਂ ਗਈਆਂ ਪਰ ਲੋਕਾਂ ਦੇ ਦਿਲਾਂ ਦੇ ਵਿੱਚ ਮੋਰੀਆਂ ਤੰਦਾਂ ਅਜੇ ਵੀ ਪਿਆਰ ਉਸੇ ਤਰ੍ਹਾਂ ਮੌਜੂਦ ਹੈ ਇਸੇ ਇੱਕ ਵੱਡੀ ਮਿਸਾਲ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਪਾਕਿਸਤਾਨ ਦੇ ਹੁਣ ਵਸਨੀਕ ਨੇ ਜੋ ਕਿ ਭਾਰਤ ਨੂੰ ਛੱਡ ਕੇ ਗਏ ਸਨ ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਮਚੜਾਵਾਂ ਉਥੋਂ ਦੇ ਅਹਿਮਦ ਖੁਰਸ਼ੀਦ ਜਿਨ੍ਹਾਂ ਦੀ ਉਮਰ ਹੁਣ ਕਰੀਬ 92 ਸਾਲ ਦੱਸੀ ਜਾ ਰਹੀ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਮਹਿਜ 15 ਸਾਲ ਦੇ ਸਨ ਜਦੋਂ ਇਹ ਪਾਕਿਸਤਾਨ ਚਲੇ ਗਏ ਅੱਜ ਉਹ ਆਪਣੇ ਪਿੰਡ ਵਿੱਚ ਵਾਪਸ ਆਏ ਹਨ ਪਿੰਡ ਵਾਸੀਆਂ ਨੂੰ ਮਿਲਣ ਵਾਸਤੇ ਆਏ ਹਨ ਅਤੇ ਪਿੰਡ ਵਾਸੀਆਂ ਵੱਲੋਂ ಗ್ರಾಮ ਪੰਚਾਇਤ ਵੱਲੋਂ ਸਰਪੰਚ ਸਾਹਿਬਤ ਹੋਰ ਪਤਵੰਤੇ ਸੱਜਣਾ ਵੱਲੋਂ ਉਹਨਾਂ ਨਿੱਘਾ ਸਵਾਗਤ ਕੀਤਾ ਗਿਆ ਹੈ ਖਰਸ਼ੀਦ ਜੀ ਨੇ ਕੁਝ ਯਾਦਾ ਤਾਜ਼ਾ ਕੀਤੀਆਂ ਹਨ ਇਥੋਂ ਦੇ ਪਤਵੰਤੇ ਸੱਜਣਾ ਦਾ ਕੀ ਕੁਝ ਕਹਿਣਾ ਹੈ ਆਓ ਸੁਣਦਿਆਂ ਉਹਨਾਂ ਦੀ ਜ਼ੁਬਾਨੀ ਹਾਂ ਮੈਂ ਪੈਂਦੇ ਪਾਉਂ ਗਿਆ ਤੇ ਬਹੁਤ ਖੁਸ਼ੀ ਹੋਈ ਹੈ ਹਾਂ ਆ ਪੈਂਦੀ ਖੁਸ਼ ਹੋ ਹਾਂ ਤੇ ਮੈਂ ਵੀ ਬਹੁਤ ਮਾਣ ਨੂੰ ਖੁਸ਼ ਹਾਂ ਹਾਂ ਆ ਤੱਤੀ ਵੇਖ ਲਈ ਹਾਂ ਚੌਕ ਵੇਖਣਾ ਹੈ ਇਹ ਵੀ ਵੇਖ ਲਿਆ ਹਾਂ ਖਾਰਗਾ ਵੇਖਣੀ ਹੈ ਉਹ ਵੀ ਵੇਖ ਲਈ ਹਾਂ ਅਗੋਂ ਮਾੜੋ ਇੱਧਰ ਨੂੰ ਜਾਣਾ ਘਰ ਆਪਣੇ ਆਪਣੇ ਘਰ ਜਾਣਾ ਹਾਂ ਓਕੇ ਓਕੇ ਲੈ ਕੇ ਚਲਦੇ ਆ ਜਿਆਦਾ ਕੁਝ ਪ੍ਰਾਣੀਆਂ ਯਾਦ ਹੋਣ ਇਸ ਪਿੰਡ ਦੀਆਂ ਬੜੀਆਂ ਹਾਂ ਕਹਿੰਦੇ ਕੋਡੀ ਖੇਡਦੇ ਰਹੇ ਹੋ ਕੋਡੀ ਗੋ ਵਟਾ ਦੌੜ ਹੂੰ 12 ਮੀਲ ਮੈਂ ਜਾ ਪਹਾਈਦਾ ਇਥੋਂ ਹੂੰ ਵਟਾ ਲਿਓ ਹੋ ਕੇ 12 ਮੀਲ ਜਾਣੇ ਲਈ ਤੇ ਮਸਾਲੇ ਲੈ ਤੇ ਮੈਂ ਆ ਕੇ ਨਾਸ਼ਤਾ ਕਰਦਾ ਹੂੰ ਆਪਣਾ ਪਿੱਛੇ ਕਿਹੜਾ ਪਿੰਡ ਆ ਜੀ ਪਾਕਿਸਤਾਨ ਚ ਫਖਰ ਸਾਦ ਹਾਂ ਪਲੇਰ ਤਹਿਸੀਲ ਜਿਹੜਾ ਸਾਗਰ ਦਾ ਲੱਗੇ ਅੱਛਾ ਜੀ ਲਲਕਾਨਾ ਸਾਡਾ ਜ਼ਿਲ੍ਹਾ ਗੇਸ਼ੇਖੂਪੁਰ ਸੀ ਜੀ ਜੀ ਤੇ ਇੱਥੇ ਇੱਥੇ ਆਏ ਪਰਿਵਾਰ ਚ ਕੌਣ ਕੌਣਾ ਪਿੱਛੇ ਇਹਦੇ ਦੇ ਮਾਲ ਨਹੀਂ ਉੱਥੇ ਪਿੱਛੇ ਤੁਹਾਡੇ ਪਰਿਵਾਰ ਚ ਕੌਣ ਕੌਣ ਆ ਪਿੱਛੇ ਸਾਡੇ ਬੰਦੇ ਉੱਥੇ ਫਿਲਰ ਆਇਆ ਹਾਂਜੀ ਇਸ ਬਾਅਦ ਕੌਣ ਜਬ ਬੈਠੇ ਗੁਜਰ ਜ਼ੰਗਾਏ ਜੀ ਤੋ ਜਣਾ ਆਏ ਓਕੇ ਹਾਂ ਬੋਸ਼ 26 ਆ 26 ਆ ਹੂੰ ਕੋਟ ਟੋਟੀਆਂ ਦੇ ਲੱਗੇ ਆ ਆਪਣੇ ਜੱਦੀ ਪਿੰਡ ਚ ਪੈਰ ਪਾਏ ਆ ਤੁਹਾਨੂੰ ਤੁਹੀ ਕਿਦਾਂ ਦੀ ਲੱਗੀ ਜ਼ਮੀਨ ਕਿਦਾਂ ਦੀ ਲੱਗੀ ਆਬ ਹਵਾ ਲੋਕ ਕਿਦਾਂ ਦੇ ਲਗੇ ਇਹ ਜ਼ਮੀਨ ਜਿਹੜੀ ਆ ਇਹਦੇ ਨਾਲ ਨਾਲ ਦੀ ਕੋਈ ਗੱਲ ਨਹੀਂ ਇਹ ਜ਼ਮੀਨ ਸਭ ਤੋਂ ਹਰ ਜ਼ਿਲੇ ਦੇ ਵਿੱਚ ਉਹ ਹੈ ਆਪਲਦਰਜਾ ਪਹਿਲੇ ਲੱਭਦੇ ਹਾਂ ਪਾਣੀ ਹੈ ਜਾਂ ਨਹੀਂ ਹੂੰ ਜੇ ماں ਬਿਮਾਰ ਹੋਵੇ ਤੇ ਬੱਚਾ ਵੀ ਬਿਮਾਰ ਹੁੰਦਾ ਹਾਂ ਹਾਂ ਇਹ ਬਹੁਤ ਸਹੀ ਬੜਾ ਖਕਤਾ ਹੂੰ ਹਾਂ ਪਾਣੀ ਕਿਦਾਂ ਦਾ ਲੱਗਾ ਫੇ ਇਥੋਂ ਦਾ ਪਾਣੀ ਜੀ ਮੈਂ ਸਰ ਜਲਦੀ ਪੀ ਲਿਆ ਹੂੰ ਹਾਂ ਬਾਦਰ ਐ ਫਿਕਲ ਆਰ ਬਾਦਰ ਪੀਤਾ ਠੀਕ ਹੈ ਤੇ ਬਾ ਅਲਾਗੇ ਦਵਾ ਸੀਤੀ ਤੇ ਵਾ ਅਮਾਰਗਾ ਉਹ ਮੈਨੂੰ ਪਾਣੀ ਮੇਰੇ ਨਸੀਬਾਂ ਚ ਸੀ ਮੈਨਾਂ ਕਿ ਪੀ ਲਿਆ ਹਮ 80 90 ਸਾਲ ਬਾਅਦ ਆਇਆ ਹਮ ਹਮ ਹਾਂ ਲੋਕਾਂ ਦਾ ਪਿਆਰ ਕਿਦਾਂ ਦਾ ਮਿਲਿਆ ਹਾਂ ਲੋਕਾਂ ਦਾ ਪਿਆਰ ਕਿਦਾਂ ਦਾ ਮਿਲਿਆ ਸਾਰਾ ਮਾ ਉਭਰਾ ਜਵਾਨੇ ਦੇ ਕਈ ਵਾਰ ਜਦ ਸੋਚਣਾ ਹਮ ਕੀ ਇਹ ਮਰਾ ਖਾਲ ਦੇ ਵਿੱਚ ਆਉਣਾ ਹਮ ਸਦਾ ਫੂਲ ਮੰਨਦੇ ਤੇ ਹੀ ਬੈਠੇ ਆ ਹਮ ਫਲਾਣਾ ਫਲਾਣਾ ਬਣਾ ਹਾਂ ਤੇ ਆ ਸਦੇ ਆ ਅੱਜ ਜਾਣਾ ਕੌਫੀ ਖੇਡਣ ਸੁਪਨਿਆਂ ਚ ਜਾਦ ਆਂਦਾ ਹੀ ਪਿੰਡ ਹਾਂ ਸੁਪਨਿਆਂ ਤੇ ਯਾਖਾ ਤੁਹਾਡਾ ਯਾਖਾ ਉਹ ਉਹ ਤੇਰਾ ਰੂਹ ਹੈ ਹੀ ਉੱਥੇ ਅੱਛਾ ਹਾਂ ਕੋ ਬਾਹਰ ਜਾਣਾ ਜਾਵਾਲੇ ਰੂਹ ਉੱਥੇ ਹੀ ਆ ਹਾਂ ਅਰੇ ਹੁਣ ਸਾਡੀ ਪੇਸ਼ ਨਹੀਂ ਜਾਣੀ ਹਾਂ ਜਣੀ ਫੜੋ ਅੱਲਾ ਦੀ ਮਿਹਰ ਹੋ ਗਈ ਬਖਸ਼ਿਸ਼ ਹੋ ਗਈ ਅੱਲਾ ਦੀ ਰahmat ਹੋ ਗਈ ਜਮਾਈ ਆਇਂ ਸੀ ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਤੇ ਮੈਂ ਸਾਬਕਾ ਸਰਪੰਚ ਸardar ਚਰਨਜੀਤ ਸਿੰਘ ਦਾ ਬੇਟਾ ਹਾਂ ਤੇ ਮੈਂ ਇਸ 2012-13 ਤੱਕ ਕੈਨੇਡਾ ਵਿੱਚ ਰਹਿ ਰਿਹਾ ਆ ਤੇ ਇਸ ਪਿੰਡ ਦਾ ਮੈਂ ਜੰਪ ਆ ਲਿਆ ਆ ਆ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੇਰੇ ਭਾਈ ਸਾਹਿਬ ਸਾਡੇ ਕੋਲ ਪਹਿਲਾਂ ਐਕਸਪੋਰਟ ਦਾ ਕੰਮ ਹੁੰਦਾ ਸੀ ਪਾਕਿਸਤਾਨ ਨੂੰ ਸਬਜ਼ੀਆਂ ਫਲ ਫਰੂਟ ਐਕਸਪੋਰਟ ਕਰਦੇ ਰਹੇ ਆ ਤੇ ਮਤਲਬ ਜਦੋਂ ਮਾਲ ਉਧਰ ਆਉਣਾ ਜਾਣਾ ਤੇ ਵਪਾਰੀਆਂ ਨਾਲ ਰਿਲੇਸ਼ਨ ਬਣਦੇ ਤੇ ਉਹ ਮੇਰੇ ਭਾਈ ਸਾਹਿਬ ਜਿਹੜੇ ਦੂਸਰੇ ਜਿਹੜੇ ਨੰਬਰਦਾਰ ਆ ਇਸ ਵੇਲੇ ਮੌਜੂਦਾ ਪਿੰਡ ਦੇ ਉਹ ਗਏ ਪਾਕਿਸਤਾਨ ਤੇ ਉਹਨਾਂ ਨੂੰ ਇਹਨਾਂ ਦੇ ਸੱਜਣ ਮਿਲੇ ਜਦੋਂ ਪੁੱਛਿਆ ਤੁਹਾਡਾ ਜ਼ਿਲ੍ਹਾ ਕਿਹੜਾ ਉਹਨਾਂ ਕਹਿੰਦੇ ਗੁਰਦਾਸਪੁਰ ਗੁਰਦਾਸਪੁਰ ਚ ਕਿਹੜਾ ਉਹਨਾਂ ਕਹਿੰਦਾ ਤਹਿਸੀਲ ਬਟਾਲਾ ਤੇ ਪਿੰਡ ਮਚਰਾਵਾ ਜਦੋਂ ਇਹਨਾਂ ਨੇ ਇਹਨਾਂ ਦੇ ਕੰਨ ਚ ਆਵਾਜ਼ ਪਈ ਪਿੰਡ ਮਚਰਾਵਾ ਦੀ ਇਹਨਾਂ ਨੇ ਤੇ ਉਹਨਾਂ ਨੂੰ ਮਤਲਬ ਜਫੀਆਂ ਪਾਈਆਂ ਤੇ ਮਿਲੇ ਤੇ ਮਤਲਬ ਜਾਨੀ ਕਿ ਜਿਵੇਂ ਪੁੱਤ ਭਤੀਜੇ ਮਿਲੇ ਹੁੰਦੇ ਆ ਤੇ ਫਿਰ ਇਹਨਾਂ ਨਾਲ ਗੱਲਬਾਤ ਹੋਣ ਲੱਗ ਪਈ ਫਿਰ ਇਹਨਾਂ ਨੇ ਸਾਨੂੰ ਕਿਹਾ ਵੀ ਕਿਸੇ ਤਰੀਕੇ ਨਾਲ ਨਾ ਮਤਲਬ ਜੇ ਤੁਸੀਂ ਮੈਨੂੰ ਮਚਰਾਵਾ ਵਿਖਾ ਦੋ ਤਾਂ ਸਮਝ ਲਓ ਮੇਰਾ ਹੱਜ ਹੋ ਜਾਊਗਾ ਕਿਉਂਕਿ ਮੱਕਾ ਮਦੀਨਾ ਜਿਵੇਂ ਮੁਸਲਮਾਨ ਭਾਈਚਾਰੇ ਵਾਸਤੇ ਬੜਾ ਅਹਿਮੀਅਤ ਰੱਖਦਾ ਆ ਤੇ ਜਾਂਦੇ ਵੀ ਸਾਡੇ ਵਾਸਤੇ ਮਚਰਾਵਾ ਹੱਜ ਦੇ ਬਰਾਬਰ ਆ ਤੇ ਅਸੀਂ ਕੋਸ਼ਿਸ਼ ਨਿਰੰਤਰ ਯਾਰੀ ਰੱਖੀ ਲਾਸਟ ਈਅਰ ਵੀ ਇਹਨਾਂ ਦਾ ਵੀਜ਼ਾ ਅਪਲਾਈ ਕੀਤਾ ਸੀ ਪਰ ਕਿਸੇ ਕਾਰਨ ਨਾ ਵੀਜ਼ਾ ਲੱਗ ਸਕਿਆ ਤੇ ਇਸ ਵਾਰੀ ਫਿਰ ਦੁਬਾਰਾ ਰੀਟ੍ਰਾਈ ਕੀਤੀ ਤੇ ਬਾਕੀ ਇਹਨਾਂ ਦਾ ਦਾਣਾ ਪਾਣੀ ਕਰਮਾ ਚ ਸੀਗਾ ਤੁਹਾਡਾ ਸਾਰੇ ਸੱਜਣਾ ਦਾ ਮੇਲ ਮਲਾਪ ਹੋਣਾ ਸੀ ਤੇ ਇਹਨਾਂ ਨੂੰ ਐਰਕੀ ਸਰਕਾਰ ਨੇ ਵੀਜ਼ਾ ਦਿੱਤਾ ਜਦੋਂ ਅਸੀਂ ਪਿੰਡ ਆਪਣੇ ਘਰ ਆਏ ਆ ਕੱਲ ਸ਼ਾਮੀ ਤੇ ਅਸੀਂ ਰੋਡ ਤੇ ਕਾਰ ਖਿਲਾਰਤੀ ਤੇ ਸਭ ਤੋਂ ਪਹਿਲਾਂ ਜਦੋਂ ਬਾਪੂ ਕਾਰ ਚ ਉਤਰਿਆ ਪੈਰ ਰੱਖਿਆ ਤੇ ਇਹਨੇ ਲਾ ਕੇ ਧਰਤੀ ਨੂੰ ਆਪਣੇ ਹੱਥ ਤੇ ਜਦੋਂ ਚੁੰਮਿਆ ਤੇ ਆਂਦਾ ਵੀ ਅੱਜ ਮੈਂ 사ウਦੀ ਅਰਬ ਜਾਏ ਆਇਆ ਹਾਂ ਤੇ ਦੈਨ ਜਦੋਂ ਘਰ ਗਏ ਇਹਨਾਂ ਨੂੰ ਪਾਣੀ ਦਿੱਤਾ ਤੇ ਮੈਂ ਕਿਹਾ ਲੋ ਬਜ਼ੁਰਗੋ ਪਾਣੀ ਪੀ ਲਓ ਕਹਿੰਦੇ ਯਾਰਾ ਕਹਿਣ ਨੂੰ ਤੇ ਪਾਣੀ ਆ ਪਰ ਇਹ ਦੁੱਧ ਤੋਂ ਵੱਧ ਆ ਇਹ ਮਚਰਾਵਾਂ ਦਾ ਜਿਹੜਾ ਪਾਣੀ ਵੀ ਮੈਨੂੰ ਦੁੱਧ ਵਰਗਾ ਲੱਗਦਾ ਆ ਤੇ ਹੁਣ ਸਾਡਾ ਪਿੰਡ ਜ਼ਿਲ੍ਹਾ ਗਰਦਾਸਪੁਰ ਦੇ ਵਿੱਚ ਹਸਾਬ ਨਾਲ ਆਈਏ ਤੇ ਮੇਰੇ ਖਿਆਲ ਸ਼ਾਇਦ ਹੀ ਕਿਸੇ ਪਿੰਡ ਦੇ ਇਨ ਐਨ ਆਰ ਆਈ ਲੋਕ ਹੋਣ ਜਿੰਨੇ ਮਚਰਾਵਾਂ ਦੇ ਆ ਤੁਸੀਂ ਪਿੰਡ ਦੇ ਚਾਰ ਚਫੇਰੇ ਘੁੰਮ ਕੇ ਵੇਖ ਲਓ ਪਿੰਡ ਦੇ ਸੈਂਟਰ ਚ ਕਿਸੇ ਗਲੀ ਚ ਵੜ ਕੇ ਵੇਖ ਲਓ ਮਤਲਬ ਡਬਲ ਸਟੋਰੀ ਤੁਹਾਨੂੰ ਕੋਠੀ ਵਿਰਲੀ ਮਿਲੂਗੀ ਉੱਪਰ ਵੀ ਮੌਨਟੀ ਤੀਜੀ ਮੰਜ਼ਲ ਤੇ ਵੀ ਬਣੀ ਹੋਊਗੀ ਸੋ ਵਧੀਆ ਆ ਪਿੰਡ ਤੇ ਮੈਂ ਨਾ ਜੀ ਵਧੀਆ ਕਰਕੇ ਸ਼ਾਇਦ ਬਾਪੂ ਨੂੰ ਦੁਬਾਰਾ ਫਿਰ ਟਾਈਮ ਮਿਲਿਆ ਤੇ ਆਪਣੇ ਕੋਲ ਕੁਝ ਨਾ ਦੱਸੇ ਆਪਣੇ ਯਾਰਾਂ ਦੋਸਤਾਂ ਦੀਆਂ ਪੁਰਾਣੀਆਂ ਯਾਦਾਂ ਕੁਝ ਹਾਂਜੀ ਕਿਉਂਕਿ ਜਿਹੜੇ ਸਾਡਾ ਪਿੰਡ ਜਿਵੇਂ ਅਸੀਂ ਆਪਣੇ ਪਿੰਡ ਬਾਰੇ ਇਹਨਾਂ ਨੂੰ ਕੁਝ ਨਹੀਂ ਪੁੱਛ ਸਕਦੇ ਫਲਾਣੇ ਨੂੰ ਜਾਣਦੇ ਫਲਾਣੇ ਨੂੰ ਕਿਉਂਕਿ ਸਾਡਾ ਪਿੰਡ ਹੀ ਸਾਰਾ ਹੀ ਬਾਹਰੋਂ ਠਕੇ ਆਇਆ ਪਰ ਜਿਹੜੇ ਮਚਰਾਵਾ ਦੇ ਨਾਲ-ਨਾਲ ਪਿੰਡ ਆ ਜਿਵੇਂ ਨਹਰਾ ਚੱਕ 'ਚ ਸਾਡੇ ਦੋ ਤਿੰਨ ਪਰਿਵਾਰ ਆ ਸਰਦਾਰ ਉਦਮ ਸਿੰਘ ਜਣੀ ਜਾਂ ਬਾਪੂ ਗੁਜਰ ਸਿੰਘ ਜਣੀ ਇਹ ਇੱਧਰ ਦੇ ਵਸਨੀਕ ਤੇ ਵਸਿੰਦੇ ਇੱਧਰ ਦੇ ਰਹਿਣ ਵਾਲੇ ਵਾਸੂ ਆ ਉਹਨਾਂ ਨੂੰ ਹੀ ਜਾਣਦੇ ਆ ਠੀਕ ਹੈ ਫਿਰ ਨਾਲ ਅੱਗੇ ਆਪਣਾ ਪਿੰਡ ਪੇਜੋ ਚੱਕ ਆ ਗਿਆ ਪੇਜੋ ਚੱਕ ਦੇ ਪੰਜ ਸੱਤਾਂ ਬੰਦਿਆਂ ਦਾ ਨਾਂ ਲੈਂਦੇ ਆ ਉਹਨਾਂ ਚੋਂ ਮੇਰਾ ਕੋ ਬਾਪੂ ਤੇ ਸਾਰੇ ਰੱਬ ਨੂੰ ਪਿਆਰੇ ਹੋ ਗਏ ਪਰ ਉਹਨਾਂ ਦੀ ਲਾਜ ਹੈਗੀ ਆ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਉਹਨਾਂ ਨੂੰ ਮਲਾਉਣ ਦੀ ਉਹਨਾਂ ਦੀ ਲਾਜ ਨਾਲ ਜਿਨ੍ਹਾਂ ਨੇ ਖੇਡਦੇ ਰਹੇ ਤੇ ਫਿਰ ਕਿਸ਼ਨਕੋਟ ਕਿਸ਼ਨਕੋਟ ਸਾਡੇ ਇੱਕ ਬੜਾ ਸੌਖਾ ਪਰਿਵਾਰ ਸੀ ਰਾਜੇ ਉਹਨਾਂ ਨੂੰ ਅਸੀਂ ਰਾਜੇ ਕਰਕੇ ਕਹਿੰਦੇ ਆ ਸਾਡੇ ਲੋਕ ਤੇ ਉਹ ਮਤਲਬ ਆਂਦੇ ਵੀ ਅਸੀਂ ਉਹਨਾਂ ਨੂੰ ਜਾਣਦੇ ਰਹੇ ਮਿਲਦੇ ਰਹੇ ਆ ਉਹਨਾਂ ਕੋ ਕਾਫੀ ਜ਼ਮੀਨ ਜਾਇਦਤ ਸੀ ਤੇ ਈਵਨ ਕਿ ਉਹਨਾਂ ਦੀ ਥੋੜੀ ਬੋਦੀ ਪਹਿਲੀ ਵੀ ਹਿੱਸੇ ਠੇਕੇਦਾਰ ਉਸ ਟਾਈਮ ਤੇ ਵਾਹਦੇ ਰਹੇ ਆ ਫਿਰ ਚੀਮਾ ਖੁੱਡੀ ਆ ਇਧਰ ਸਾਡੇ ਨਾਲ ਵੱਡਾ ਪਿੰਡ ਗੱਲੋ ਵਾਲਾ ਨੂਰਪੁਰ ਨੂਰਪੁਰ ਸਾਡੇ ਇੱਥੇ ਮੰਦਰ ਦੀ ਪਹਿਲੀ ਵੱਜਦੀ ਆ ਤੇ ਉੱਥੇ ਤੀਆਂ ਲੱਗਦੀਆਂ ਨੇ ਸਾਡੇ ਹੋਸ਼ ਚ ਤੇ ਆਂਦੇ ਵੀ ਅਸੀਂ ਉੱਥੇ ਮਤਲਬ ਉਦੋਂ ਵੀ ਸਾਡੇ ਪਿੰਡ ਦੇ ਜਦੋਂ ਕੋਈ ਪ੍ਰੋਗਰਾਮ ਪ੍ਰੋਗਰਾਮ ਹੋਣਾ ਤਾਂ ਅਸੀਂ ਉੱਥੇ ਜਾ ਕੇ ਮਤਲਬ ਕੋਲ ਕਬੱਡੀਆਂ ਖੇਡਣੀਆਂ ਤੇ ਇਹ ਤਾਂ ਅਸੀਂ ਆਪਣੇ ਹੋਸ਼ ਚ ਵੇਖਿਆ ਤੀਆਂ ਲੱਗਦੀਆਂ ਨਾ ਨੂਰਪੁਰ ਤੇ ਮਚਰਾਵਾ ਦੇ ਦੋਵੇਂ ਪਿੰਡਾਂ ਦੇ ਬੱਚੇ ਕੁੜੀਆਂ ਮੁੰਡਿਆਂ ਨੇ ਉੱਥੇ ਆ ਕੇ ਤੇ ਮਤਲਬ ਜੋ ਵੀ ਆਪਣੇ ਰੀਤੀ ਰਿਵਾਜ ਫੰਕਸ਼ਨ ਹੁੰਦੇ ਕਰਦੇ ਰਹੇ ਲੋਕ ਮੈਂ ਲਾਚਵਨ ਸਿੰਘ ਛੋਟਾ ਨਾਮ ਲਾਟੀ ਹੈ ਜੀ ਮੇਰਾ ਮੈਂ ਜਿੰਨੀ ਕੁ ਪਰਮਾਤਮਾ ਦੀ ਮੈਨੂੰ ਸੋਚ ਸੋਚ ਆ ਜਾਂ ਸਮਝ ਆ ਮੈਂ ਸਮਝਦਾ ਜਿੱਦਾਂ ਬਜ਼ੁਰਗਾਂ ਨੇ ਕਿਹਾ ਕਿ ਮੇਰਾ ਹੱਜ ਹੋ ਗਿਆ ਆਪਾਂ ਵੀ ਕਿਤੇ 10 20 50 ਦਿਨ ਲਈ ਬਾਹਰ ਚੱਲ ਜਾਈਏ ਤਾਂ ਸਾਨੂੰ ਆਪਣੇ ਪਿੰਡ ਦੀ ਘਰ ਦੀ ਖੇਚ ਹੁੰਦੀ ਆ ਪਰ ਮੈਂ ਸਮਝਦਾ ਇਹਨਾਂ ਦੀ ਜਿਹੜੀ 77 ਸਾਲ ਦੀ ਖੇਚ ਆ ਉਹ ਮੱਕੇ ਮਦੀਨੇ ਤੋਂ ਕੱਟ ਨਹੀਂ। ਵੇਖੋ ਜੀ ਅਸੀਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਹੀ ਘਰਾਂ 'ਚ ਉਹ ਜੀ ਬੀਬੀਆਂ, ਭੈਣਾਂ, ਬੱਚੀਆਂ, ਬਜ਼ੁਰਗ ਕੋਈ ਘਰ ਦਾ ਜੀ ਸਾਡਾ ਨਹੀਂ ਰਿਹਾ ਜਿਨ੍ਹਾਂ ਨੇ ਇਹਨਾਂ ਦਾ ਸਵਾਗਤ ਵਾਸਤੇ ਨਹੀਂ ਆਏ ਤੇ ਜਿਨ੍ਹਾਂ ਆਪਾਂ ਦਿਲ ਦੀਆਂ ਗਹਿਰਾਈਆਂ 'ਚ ਉਹਨਾਂ ਨੂੰ ਅੱਜ ਇੱਕ ਗੁਰੂ ਘਰ 'ਚ ਆ ਕੇ ਬਿਠਾ ਲਿਆ। ਬਿਲਕੁਲ ਜੀ ਜੀ ਵੇਖੋ ਜੀ ਗੱਲ ਦਿਲ ਦੀ ਹੁੰਦੀ ਜਿੱਥੇ ਕਿਸੇ ਦਾ ਦਿਲ ਆ ਜੇ ਇਹਨਾਂ ਦਾ ਇਸ ਪੈਣ 'ਚ ਰੂਹ ਸੀ ਦਿਲ ਸੀ। ਤੇ ਇਹਨਾਂ ਨੂੰ ਸਕੂਨ ਮਿਲਿਆ ਕਾਰਾ ਕੋ ਬੇਨਤੀ ਹੈ ਕਿ ਜਾਣਾ ਇਸ ਸੰਸਾਰ ਤੋਂ ساری ਦੁਨੀਆ ਨੇ ਆ ਪਰ ਜਿੰਨਾਂ ਜਿੰਨਾਂ ਦੀ ਆਤਮਾ ਰੀਜ ਆ ਉਹਨਾਂ ਦੀ ਪੂਰੀ ਕਰ ਦੇਣੀ ਚਾਹੀਦੀ ਆ ਇੱਥੇ ਕੋ ਮਰ ਚਾ ਕੇ ਖੁੱਲੇ ਵਿਜੇ ਦੇਣੇ ਚਾਹੀਦੇ ਆ ਕਿ ਉਹ ਆਪਣਾ ਜਿਹੜਾ ਜਨਮ ਭੂਮੇ ਨੂੰ ਲੈਣਾ ਹਰ ਬੰਦਾ ਵੇਖ ਸਕੇ ਮੇਰੇ ਬਜ਼ੁਰਗ ਦਾਦਾ ਜੀ ਸਰਦਾਰ ਭੂਤ ਸਿੰਘ 104 ਸਾਲ ਦੇ ਪੂਰੇ ਹੋਏ ਉਹਨਾਂ ਦੀ ਵੀ ਆਖਰੀ ਇੱਸ਼ਾ ਆਪਣਾ ਜੰਪਲ ਪਿੰਡ ਵੇਖ ਨੂੰ ਚੱਕ ਨੰਬਰ 301 ਤਹਿਸੀਲ ਤੋਬਾ ਟੇਕ ਸਿੰਘ ਸੀ ਪਰ ਅਸੀਂ ਨਹੀਂ ਦਿਖਾ ਸੇ ਮੇਰਾ ਨਾਮ ਸੁਖਨਾਮ ਸਿੰਘ ਰੌਟਾ ਦੇਈ ਬਹੁਤ ਸਭ ਕੁ ਮੈਂ ਵੇਖ ਕੇ ਬਹੁਤ ਬਾਕੀ ਖੁਸ਼ ਹੋਇਆ ਕਿਉਂਕਿ ਅਸੀਂ ਪਹਿਲੇ ਇਹਨਾਂ ਨੂੰ ਮਿਲੇ ਹਾਂ ਤੇ ਕਾਕ ਇਹਨਾਂ ਦੀ ਤਮੰਨਾ ਹੀ ਤੇ ਮੈਂ ਆਪਣੇ ਪਿੰਡ ਚ ਜਾਵਾਂ ਤੇ ਅਸੀਂ ਖਾਸ ਰੱਖੀ ਬਾਕੀ ਤੁਹਾਨੂੰ ਜਰੂਰ ਖੜਾਗੇ ਤੇ ਉਹ ਮਹਾਰਾਜ ਨੇ ਕਿਰਪਾ ਕੀਤੀ ਏ ਕਿ ਸਾਡੇ ਪਿੰਡ ਆਏ ਨੇ ਆਪਣੇ ਪਿੰਡ ਆਏ ਨੇ ਤੇ ਆਪਣੇ ਪਿੰਡਾਂ ਦੇ ਬਹੁਤ ਖੁਸ਼ ਹੋਏ ਨੇ ਤੁਸੀਂ ਅਹੀ ਨਿਕਾਣਾ ਸਾਹਿਬ ਮਿਲੇ ਸੀ ਉੱਥੇ ਸਾਨੂੰ ਮਿਲ ਕੇ ਬਹੁਤ ਇਤਮਾਨ ਦਿੱਤਾ ਹੈ ਨਾ ਵਿਦ ਪਰਿਵਾਰ ਖੱਲੇ ਨਹੀਂ ਵਿਦ ਪਰਿਵਾਰ ਨੇ ਦਿੱਤਾ ਇਤਮਾਨ ਤੇ ਅਸੀਂ ਵੀ ਪਰਿਵਾਰਾਂ ਸਮੇਤ ਇਹਨਾਂ ਦਾ ਇਤਮਾਨ ਕਰਨ ਲੱਗੇ ਆ ਕਿ ਕਹਿਣਾ ਚਾਹੁੰਦੇ ਆ ਸਰਕਾਰਾਂ ਸਰਕਾਰਾਂ ਨੂੰ ਕਹਿਣਾ ਵੀ ਜਿਹੜੇ ਬਟੇਰੀ ਉੱਪਰ ਤੇ 60 ਸਾਲ ਤੋਂ ਉੱਤੇ ਨੇ ਉਹਨਾਂ ਹੁਣ ਕਿਹੜੇ ਸੀ ਆਈਡੀ ਦੇਣਾ ਨਹੀਂ ਹੈ ਉਹਨਾਂ ਤੇ ਆਪ ਜਾਣ ਦੇਣਾ ਖੁੱਲੇ ਆਪ ਜਾਣ ਦੇਣਾ ਚਾਹੀਦਾ ਇਹ ਕਰਕੇ ਮੈਂ ਤਾਂ ਸਰਕਾਰ ਦਾ ਤਹਿ ਦਰਦ ਰੋਦਕ ਬਿਨਾ ਵਾ ਇਹਨਾਂ ਨੂੰ ਆਉਣ ਜਾਣ ਵਾਸਤੇ ਪਾਸਪੋਰਟ ਵਗੈਰਾ ਛੇਤੀ ਦਿੱਤੇ ਜਾਣ ਜੋ ਕਿ ਆਪਣੀ ਆ ਅੱਗੇ ਜਾ ਕੇ ਆਪਣੀ ਜਨਮ ਭੂਮੀ ਵੀ ਦੇਖ ਸਕਣ